ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media. ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਕੋਹਲੀਆਂ ਵਿੱਚ ਸਰਕਾਰੀ ਹਾਈ ਸਕੂਲ ਦੇ ਬੱਚਿਆਂ ਵੱਲੋਂ ਅਤੇ ਸਟਾਫ ਵੱਲੋਂ ਨਸ਼ਿਆਂ ਵਿਰੁੱਧ ਇੱਕ ਰੈਲੀ ਕੱਢੀ ਗਈ, ਜਿਸ ਵਿੱਚ ਬੱਚਿਆਂ ਵੱਲੋਂ ਲੋਕਾਂ ਨੂੰ ਇਹ ਮੈਸੇਜ ਦਿੱਤਾ ਗਿਆ ਕਿ ਨਸ਼ੇ ਵਰਗੇ ਕੋਹੜ ਦੀ ਬਿਮਾਰੀ ਸਾਡੇ ਲਈ ਕਿੰਨੀ ਕੁ ਖਤਰਨਾਕ ਹੈ ਅਤੇ ਇਸ ਨਾਲ ਸਾਡਾ ਕੀ ਕੀ ਨੁਕਸਾਨ ਹੋ ਸਕਦਾ ਹੈ। ਸਕੂਲੀ ਬੱਚਿਆਂ ਅਤੇ ਅਧਿਆਪਕਾਂ ਨੇ ਇਸ ਰੈਲੀ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਦੇਣੀ ਚਾਹੀਦੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਵੇ ਪੁੱਤਰੋ, ਹੋਸ਼ ਕਰੋ। ਵੇ ਪੁੱਤਰੋ, ਹੋਸ਼ ਕਰੋ। ਇਹਨਾਂ ਨਸ਼ਿਆਂ ਦੀ ਮਾਂ ਕੋਈ ਨਾ। ਇਹਨਾਂ ਨਸ਼ਿਆਂ ਦੀ ਮਾਂ। ਖਾਲੀ ਚਿੱਟੇ ਦੇ ਜ਼ੋਰ ਨੇ, ਰਹਿੰਦੀ ਖੂੰਹਦੀ ਮੋਬਾਈਲ ਦੇ ਦੌਰ ਨੇ। ਅੱਜ ਕੱਲ੍ਹ ਦੀ ਜਵਾਨੀ ਖਾਲੀ ਚਿੱਟੇ ਦੇ ਜ਼ੋਰ।
ਹਾਂਜੀ ਬੇਟਾ, ਕੀ ਨਾਮ ਆਪਣਾ?
ਵੰਸ਼ ਕੁਮਾਰ। ਇਹ ਚੀਜ਼ ਇਸ ਲਈ ਕੱਢਿਆ ਜਾ ਰਿਹਾ ਜੇ ਮਤਲਬ ਕਿ ਪਿੰਡ ਦੇ ਵਿੱਚ ਨਸ਼ਾ ਬਹੁਤ ਵੱਧ ਗਿਆ ਅਤੇ ਇਸ ਕਰਕੇ ਕੱਢਿਆ ਜਾ ਰਿਹਾ, ਨਸ਼ੇ ਤੋਂ ਰਹਿਤ ਹੋਵੇ ਪਿੰਡ।
ਕੀ ਮੈਸੇਜ ਹੈਗਾ ਪੂਰੇ ਦੇਸ਼ ਵਾਸੀਆਂ ਨੂੰ?
ਇਹ ਮੇਰਾ ਮੈਸੇਜ ਇਹੀ ਹੈ ਕਿ ਨਸ਼ੇ ਤੋਂ ਰਹਿਤ ਹੋਵੇ ਸਾਰਾ ਦੇਸ਼, ਜੋ ਵੀ ਨਸ਼ੇ ਨੁਸ਼ੇ ਕਰਦਾ ਉਹ ਨਸ਼ੇ ਛੱਡੇ। ਹਾਂਜੀ।
ਮਾਪਿਆਂ ਲਈ ਕੋਈ?
ਮਾਪਿਆਂ ਲਈ ਇਹੀ ਹੈ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੇ, ਨਸ਼ੇ ਤੋਂ ਦੂਰ ਰੱਖਣ ਉਹਨਾਂ ਨੂੰ।
ਕੁਨਾਲ ਕੁਮਾਰ। ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੇ ਘਰਦਿਆਂ 'ਤੇ ਧਿਆਨ ਰੱਖੋ ਕਿ ਨਸ਼ੇ ਨਾ ਕਰਨ, ਜ਼ਿਆਦਾ ਤੋਂ ਜ਼ਿਆਦਾ ਨਸ਼ਾ ਮੁਕਤ, ਕਿ ਸਾਰਾ ਦੇਸ਼ ਨਸ਼ੇ ਨਾ ਕਰਨ। ਯੁੱਧ ਨਸ਼ਿਆਂ ਵਿਰੁੱਧ ਇੱਕ ਉਹ ਚੱਲ ਰਿਹਾ ਹੁਣ। ਉਹ ਪਿੱਛੇ ਹੁਣ ਜੀ ਨਾਅਰਾ ਲੱਗਿਆ ਸੀ, ਅੱਜ ਕੱਲ੍ਹ ਦੀ ਜਵਾਨੀ ਖਾ ਲਈ ਹੈ ਚਿੱਟੇ ਦੇ ਜ਼ੋਰ ਨੇ, ਰਹਿੰਦੀ ਖੂੰਹਦੀ ਖਾ ਲਈ ਹੈ ਮੋਬਾਈਲ ਦੇ ਦੌਰ ਨੇ। ਇਹੋ ਗੱਲ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਦੀ ਜਵਾਨੀ ਹੈ ਜਿਹੜੀ, ਉਹ ਚਿੱਟੇ ਦੇ ਜ਼ੋਰ ਨੇ ਖਾ ਲਈ ਹੈ ਅਤੇ ਜਿਹੜੀ ਰਹਿੰਦੀ ਖੂੰਹਦੀ ਸੀ ਉਹ ਮੋਬਾਈਲ ਦੇ ਦੌਰ ਨੇ ਖਾ ਲਈ ਹੈ। ਕਿ ਨਸ਼ਿਆਂ ਤੋਂ ਦੂਰ ਰਹੋ ਔਰ ਮੋਬਾਈਲ ਤੋਂ ਦੂਰ ਰਹੋ।
ਨਮਸਕਾਰ ਜੀ ਸਾਰਿਆਂ ਨੂੰ।
ਮੈਂ ਹੈੱਡਮਾਸਟਰ ਸਰਕਾਰੀ ਹਾਈ ਸਕੂਲ ਕੋਹਲੀਆਂ। ਇਹ ਇੱਕ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਨਸ਼ੇ ਦੇ ਵਿਰੁੱਧ ਇੱਕ ਇਹਨਾਂ ਵੱਲੋਂ ਕਾਫੀ ਸਮੇਂ ਤੋਂ ਇੱਕ ਮੁਹਿੰਮ ਚੱਲ ਰਹੀ ਹੈ। ਉਹਦਾ ਮੁਹਿੰਮ ਦਾ ਨਾਮ ਹੈਗਾ ਯੁੱਧ ਨਸ਼ਿਆਂ ਵਿਰੁੱਧ, ਠੀਕ ਹੈ। ਉਹਦੇ ਸੰਬੰਧ ਵਿੱਚ ਅਸੀਂ ਕਈ ਬੱਚਿਆਂ ਦੇ ਸੈਮੀਨਾਰ ਕਰਵਾਏ ਹੈ, ਚਾਰਟ ਕੰਪੀਟੀਸ਼ਨ ਕਰਾਇਆ, ਉਹਦੇ ਕਰਾਇਆ ਅਤੇ ਬੱਚਿਆਂ ਨੂੰ ਸਾਡਾ ਮੇਨ ਏਮ ਹੈਗਾ ਕਿ ਬੱਚਿਆਂ ਨੂੰ ਅਤੇ ਪਲੱਸ ਪਿੰਡ ਨੂੰ ਅਤੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕਰਨਾ ਕਿ ਜਿਸ ਤਰ੍ਹਾਂ ਨਸ਼ੇ ਦੇ ਕਿੰਨਾ ਨੁਕਸਾਨ ਹੋ ਰਿਹਾ ਲੋਕਾਂ ਨੂੰ, ਅਤੇ ਇਹਦੇ ਆਉਣ ਵਾਲਾ ਟਾਈਮ ਅਸੀਂ ਬੱਚਿਆਂ ਨੂੰ ਜਾਗਰੂਕ ਕਰੀਏ ਕਿ ਇਹਨਾਂ ਬੱਚਿਆਂ ਨੂੰ ਇਹ ਵਾਲੀ ਆਦਤ ਵੱਲ ਨਾ ਪੈ। ਇਸ ਦਾ ਬੱਚਿਆਂ, ਕਿਉਂਕਿ ਜਦੋਂ ਯੂਥ ਨੂੰ ਜਦੋਂ ਇਸ ਚੀਜ਼ ਦੀ ਨੌਲੇਜ ਹੋਏਗੀ, ਪਤਾ ਚੱਲੇਗਾ ਕਿ ਇਸ ਦਾ ਕਾਫੀ ਨੁਕਸਾਨ ਹੈਗਾ, ਅਤੇ ਇਸ ਲਈ ਬੱਚੇ ਇਸ ਚੀਜ਼ ਨੂੰ ਆਉਣ ਵਾਲੇ ਟਾਈਮ 'ਚ ਨਹੀਂ ਅਪਣਾਉਣਗੇ ਅਤੇ ਇਹਦਾ ਸੁਸਾਇਟੀ ਨੂੰ ਫਾਇਦਾ ਹੋਏਗਾ, ਪਬਲਿਕ ਨੂੰ ਫਾਇਦਾ ਹੋਏਗਾ। ਨਹੀਂ, ਅਸੀਂ ਕਰਵਾਉਂਦੇ ਹਾਂ ਲਗਾਤਾਰ। ਇਸ ਸਾਡੇ ਵਿੱਚ ਜੋ ਮੀਟਿੰਗਸ ਹੁੰਦੀਆਂ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਦੱਸਦੇ ਹਾਂ ਅਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਕਰਾਵਾਂਗੇ, ਜਾਗਰੂਕ ਕਰਾਵਾਂਗੇ।
ਕੀ ਮੈਸੇਜ ਹੈਗਾ?
ਮੈਸੇਜ ਸਿਰਫ ਅਸੀਂ ਇਹ ਦੇਣਾ ਚਾਹੁੰਦੇ ਹਾਂ ਕਿ ਇਹ ਬਹੁਤ ਨੁਕਸਾਨ ਵਾਲੀ ਚੀਜ਼ ਹੈਗੀ ਹੈ, ਇਹ ਸਾਡੀ ਪੀੜ੍ਹੀ ਨੂੰ ਖਰਾਬ ਕਰ ਰਹੀ ਹੈਗੀ ਹੈ ਅਤੇ ਇਹਨਾਂ ਚੀਜ਼ਾਂ ਤੋਂ ਅਸੀਂ ਦੂਰ ਰਹੀਏ।